ਡਰੋਨ ਵਾਲਿਆਂ ਵਾਲੇ ਪਾਸੇ ਆ ਗਏ ਵੀ
ਆ ਗਿਆ ਨਾ। ਚਲੋ, ਮੈਂ ਹੁਣ ਤੁਹਾਡੇ ਨਾਲ ਗੱਲ ਕਰਨ ਆ
ਗੱਲ ਪ੍ਰਧਾਨ ਜੀ ਇੰਨੀ
ਉਹਨਾਂ ਨੂੰ ਫੜਾਂਗੇ ਅਸੀਂ।
ਜਾਊਂਗਾ ਨਾ।
ਆ, ਜਦ ਤੁਹਾਨੂੰ ਕਹਿਤਾ ਵੀ ਅਸੀਂ ਮੰਗਾ ਲਿਆ, ਫਿਰ ਆਹ ਆਹ ਕੰਮ ਕਰਨ ਦੀ ਤੁਹਾਨੂੰ ਲੋੜ
ਹੁਣ ਮੈਂ ਤੁਹਾਡੇ ਨਾਲ ਗੱਲ ਕਰਨ ਮੈਂ
ਕੌਣ ਇਹਦੇ ਬਿਨਾਂ ਹਟਦੇ ਨਹੀਂ ਸੀ, ਸਾਨੂੰ ਪਤਾ ਸੀ।
ਨਹੀਂ ਸੀ, ਆਹ ਲੋੜ ਨਹੀਂ ਮੈਂ ਲੈ ਲੈਣ ਦੇ
ਮੈਂ ਉਸ ਤਰ੍ਹਾਂ ਨਹੀਂ
ਨਹੀਂ, ਅਸੀਂ ਨਹੀਂ ਇਸ ਕਰਦੇ।
ਮੋੜ ਲਿਆ, ਤੁਹਾਨੂੰ ਕਹਿਤਾ ਸੀ
ਦੇਖੋ,
ਉਸ ਤਰ੍ਹਾਂ ਨਹੀਂ ਪ੍ਰਧਾਨ
ਤੁਹਾਡੇ ਤੋਂ ਪੰਜ
ਕੋਈ ਗੱਲ ਨਹੀਂ, ਤੁਸੀਂ
ਸਾਹਿਬ, ਇਹ
ਮਿੰਟ ਲਏ ਸੀ।
ਆਪਦਾ ਕੰਮ ਕਰਨਾ, ਅਸੀਂ ਆਪਦਾ ਕਰਨਾ।
ਗੱਲ ਚੰਗੀ ਨਹੀਂ ਲੱਗਦੀ। ਨਹੀਂ, ਉਹ ਗੱਲ ਨਹੀਂ ਮੇਰੇ।
ਜੇ ਅਸੀਂ ਕਹਾਂ ਵੀ ਤੁਸੀਂ ਕਾਹਤੋਂ ਆ ਗਏ ਇੱਥੇ?
ਤੁਸੀਂ ਮੈਨੂੰ ਇੱਕ ਗੱਲ ਦੱਸੋ,
ਕੱਲ ਕੱਲ ਗੱਲ ਚਲਾਈ,
ਅਸੀਂ ਤਾਂ ਕਿਸੇ
ਤੁਸੀਂ ਮੇਰੀ
ਸੋਮਵਾਰ ਦਾ ਸਮਾਂ
ਕੋਰਟ ਦੇ ਆਰਡਰ ਨਾਲ ਆਏ ਆ,
ਤੁਸੀਂ ਮੇਰੀ ਤੁਸੀਂ
ਦਿੱਤਾ, ਸੋਮਵਾਰ ਤੋਂ ਬਾਅਦ
ਕੋਈ ਉਦਾਂ ਥੋੜਾ ਇੱਥੇ।
ਮੇਰੀ ਇੱਕ ਗੱਲ ਦਾ, ਇੱਕ ਮਿੰਟ, ਤੁਸੀਂ ਮੇਰੀ ਇੱਕ ਗੱਲ ਦਾ, ਨਹੀਂ ਪ੍ਰਧਾਨ ਸਾਹਿਬ, ਮੇਰੀ ਇੱਕ ਗੱਲ ਦਾ ਜਵਾਬ ਦਿਓ, ਕੀ ਅਸੀਂ ਕਬਜ਼ਾ ਲੈਣਾ ਹੈ?
ਆ ਜਾਂਦੇ ਤੁਸੀਂ। ਮੇਰੀ ਸੁ- ਬੇਟਾ ਮੇਰੀ ਸੁਣ ਲਓ, ਹੋਰ ਕੀ ਕਰਦੇ ਹੋ?
ਅਸੀਂ ਹਾਈ ਕੋਰਟ ਦੇ ਹੁਕਮਾਂ ਤੇ ਆਪਾਂ ਆਪਾਂ ਡਰੋਨ ਅਸੀਂ ਅਸੀਂ ਡਰੋਨ ਅਸੀਂ ਡਰੋਨ ਦੇਖੋ, ਹਰ ਚੀਜ਼ ਦਾ ਲੀਗਲ, ਆਪਾਂ ਲੀਗਲ ਕਰ ਲਓ।
ਨਹੀਂ ਹੋਰ ਜਦੋਂ ਤੁਸੀਂ ਜਦੋਂ ਤੁਸੀਂ ਮੁਰੱਬੇਬੰਦੀ ਕਰ ਲਈ, ਉਦੋਂ ਬਾਅਦ ਕੋਰਟ ਕੋਲ ਕਬਜ਼ਾ ਕਰਾਓ, ਅਸੀਂ ਰੌਲੇ 'ਚ ਹਾਂ। ਕਾਹਦੇ ਵਾਸਤੇ ਚਲਾਉਣੇ ਡਰੋਨ?
ਤੁਸੀਂ ਹਾਈ ਕੋਰਟ ਦੇ ਵਿੱਚ ਤੁਸੀਂ ਪਟੀਸ਼ਨ ਪਾ ਦਿਓ, ਫਿਰ ਲੀਗਲ ਹੀ ਕਰੋ ਨਾ, ਪਰ ਇਹ ਇਲੀਗਲ ਹੈ, ਇਹ
ਅਸੀਂ ਕਿਸੇ ਕੋਰਟ 'ਚ ਨਹੀਂ ਜਾਂਦਾ, ਸਾਡਾ ਲੀਗਲ ਤਾਂ ਆਹੀ ਹੈ, ਸਾਡਾ ਤਾਂ ਆਹੀ ਲੀਗਲ ਹੈ। ਅਸੀਂ ਤਾਂ ਮਰਾਂਗੇ ਇੱਥੇ।
ਆਹ ਕੋਰਟ ਤੋਂ ਬਿਨਾਂ ਭਾਈ ਕੁਝ ਨਹੀਂ ਲੋਟ ਆਉਂਦਾ।
ਗਲਤ ਹੈ।
ਅਸੀਂ ਪਹਿਲਾਂ ਮਰਨ ਨੂੰ ਤਿਆਰ ਹਾਂ, ਵੀ ਨੌਜਵਾਨ ਮਰਨ ਨੂੰ ਤਿਆਰ ਹੈ, ਅਸੀਂ ਮਰਾਂਗੇ।
ਆਪਾਂ ਆਪਾਂ ਅੱਜ ਸਿਰਫ ਡਰੋਨ, ਮੇਰੀ ਗੱਲ ਸੁਣੋ, ਹਾਈ ਕੋ ਹਾਈ ਕੋਰਟ ਦੇ ਹੁਕਮਾਂ ਤੇ ਆਪਾਂ ਸਿਰਫ, ਤੁਸੀਂ ਸਮਝੋ ਤਾਂ ਸਹੀ, ਅਸੀਂ ਕੋਈ ਧੱਕਾ ਨਹੀਂ ਕਰ ਰਹੇ ਕਿਸੇ ਦੇ ਨਾਲ।
ਤੁਸੀਂ ਤੁਹਾਡਾ ਕਾਨੂੰਨ ਤਕੜਾ ਹੈ, ਇੱਥੇ ਫੌਜ ਬੁਲਾ ਲਓ, ਮਾਰੋ ਗੋਲੀਆਂ ਸਿੱਧੀਆਂ। ਧੱਕਾ ਹੋਰ ਹੋਰ ਧੱਕਾ ਹੋਰ ਬੇਟਾ ਧੱਕਾ ਕਿਵੇਂ ਹੁੰਦਾ ਹੈ?
ਆਪਾਂ ਡਰੋਨ ਉਡਾ ਰਹੇ ਹਾਂ, ਆਪਾਂ ਡਰੋਨ ਹੀ ਉਡਾ ਰਹੇ ਹਾਂ,
ਨਹੀਂ ਹੋਰ ਧੱਕਾ। ਤੁਸੀਂ ਕੱਲ ਗੱਲਬਾਤ ਵਾਸਤੇ ਬੁਲਾਏ, ਉਧਰ ਕੋਈ ਗੱਲ ਚੱਲੀ, ਇਹਨਾਂ ਨੇ ਕੋਈ ਰਾਹ ਦਿੱਤਾ, ਸਾਨੂੰ ਨਹੀਂ ਪਤਾ ਉਹਨਾਂ ਨੇ ਕੀ ਕਿਹਾ।
ਆਪਾਂ ਕੋਸ਼ਿਸ਼ ਕਰ ਰਹੇ ਹਾਂ। ਮੇਰੀ ਗੱਲ ਸੁਣੋ, ਆਪਾਂ ਪੋਜ਼ਿਟਿਵਲੀ
ਤੁਸੀਂ ਸੋਮਵਾਰ ਦਾ ਟਾਈਮ ਦਿੱਤਾ ਪਿੰਡ ਵਾਲਿਆਂ ਨੂੰ, ਤੇ ਫਿਰ ਆਹ ਕਰਨ ਦੀ ਕੀ ਲੋੜ ਸੀ?
ਸੋਮਵਾਰ ਨੂੰ ਦਿੱਤਾ, ਬਿਲਕੁਲ ਦਿੱਤਾ, ਹੁਣ ਵੀ ਦਿੱਤਾ। ਨਹੀਂ, ਇਹ ਤਾਂ ਹਾਈ ਕੋਰਟ ਦੇ ਹੁਕਮਾਂ ਤੇ ਹੈ।
ਸੋਮਵਾਰ ਨੂੰ ਤੁਸੀਂ ਗੱਲ ਕਰਦੇ, ਨਾ ਨਿਬੜਦੀ, ਫਿਰ ਕਹਿ ਦਿੰਦੇ ਵੀ ਹਾਂ ਭਾਈ ਕਰਾਂਗੇ। ਤੇ ਤੁਹਾਡਾ ਡੀਸੀ ਸਾਹਿਬ ਇਹ ਬੋਲੀ ਜਾਂਦਾ, ਕਹਿੰਦਾ ਕਾਨੂੰਨ ਐਡਾ, ਕਿਹੜਾ ਹਾਈ ਕੋਰਟ ਦਾ ਕਾਨੂੰਨ ਲਾਗੂ ਕਰਨਾ ਹੈ, ਕਿਹੜਾ ਹਾਈ ਕੋਰਟ ਦਾ ਕਾਨੂੰਨ ਨਹੀਂ ਲਾਗੂ ਕਰਨਾ, ਇਹਦਾ ਹੁਣ ਤੁਹਾਡੀ ਮਰਜ਼ੀ ਤੇ ਹੋ ਗਈ ਅਫਸਰਾਂ ਦੇ।
ਮੇਰੀ ਗੱਲ ਸੁਣੋ, ਇਹ ਹਾਈ ਜੇ ਤੁਹਾਨੂੰ ਲੱਗਦਾ ਕਿ ਜੇ ਤੁਹਾਨੂੰ ਲੱਗਦਾ ਕੋਰਟ ਦੇ ਤਾਂ ਕਲੀਅਰ ਆਰਡਰ ਹੈ ਪ੍ਰਧਾਨ ਸਾਹਿਬ, ਉਹ ਗੱਲ ਨਹੀਂ, ਬਿਲਕੁਲ ਉਹ ਗੱਲ ਨਹੀਂ।
ਨਹੀਂ ਨਹੀਂ, ਫਿਰ ਪਾਣੀ ਨਾ ਛੱਡਿਆ ਹਰਿਆਣੇ ਨੂੰ। ਕੋਰਟ ਦਾ ਫੈਸਲਾ ਹੈ, ਉਹੀ ਕੋਰਟ ਦਾ ਫੈਸਲਾ, ਉਹੀ ਕੋਰਟ ਦਾ ਫੈਸਲਾ ਇੱਥੇ ਹੈ, ਉਹ ਤੁਸੀਂ ਲਾਗੂ ਨਹੀਂ ਕੀਤਾ।
ਚਲੋ, ਕੋਰਟ ਦਾ ਫੈਸਲੇ ਮੋਟੀ ਜੀ, ਪ੍ਰਧਾਨ ਸਾਹਿਬ, ਮੋਟੀ ਜੀ ਗੱਲ ਮੋਟੀ ਜੀ ਗੱਲ ਇਹ ਹੈ, ਇਸੇ ਫੈਸਲੇ ਦੇ ਨਾਲ ਤਾਂ ਦੋ ਤਿਹਾਈ ਜ਼ਮੀਨ ਮਿਲੀ ਹੈ।
ਕੋਰਟ ਦਾ ਕੋਰਟ ਦਾ ਫੈਸਲਾ ਸੀ ਵੀ ਡੱਲੇਵਾਲ ਨੂੰ ਚੱਕ ਕੇ ਭਾਈ ਉਹਨੂੰ ਸਾਂਭੋ, ਉਹਦੀ ਜ਼ਿੰਦਗੀ ਬਚਾਓ। ਉਦੋਂ ਤੁਹਾਡਾ ਕੋਰਟ ਦਾ ਫੈਸਲਾ ਨਹੀਂ ਲਾਗੂ ਹੋਇਆ, ਇੱਥੇ ਹੀ ਲਾਗੂ ਹੁੰਦਾ ਹੈ। ਤੁਸੀਂ ਤੁਸੀਂ ਇੱਕ ਤਰਫਾ ਕਰ ਰਹੇ ਹੋ। ਜਿਹੜਾ ਕੋਰਟ ਦਾ ਫੈਸਲਾ ਲੋਕਾਂ ਦੇ ਹੱਕ 'ਚ ਹੈ, ਉਹਦੀ ਢੂਹੀ ਨਹੀਂ ਮਾਰਦੇ ਸਾਰੇ ਅਫਸਰ, ਤੇ ਜਿਹੜਾ ਲੋਕਾਂ ਦੇ ਉਲਟ ਹੈ ਉੱਥੇ ਚੜ੍ਹ ਕੇ ਆਉਂਦੇ ਹੋ, ਚੜ੍ਹ ਕੇ ਚੜਾਉਂਦੇ ਸਾਡੇ ਬੱਚਿਆਂ ਨੂੰ।
ਇੱਕ ਤਰਫਾ ਅਸਰ ਨਹੀਂ ਕਰ ਰਹੇ। ਡਰੋਨ ਫਲਾਈ ਕਰਨ ਨਾਲ ਨੁਕਸਾਨ ਕੀ ਹੈ ਕਿਸੇ ਦਾ? ਡਰੋਨ ਫਲਾਈ ਕਰਨ ਦੇ ਨਾਲ ਡਰੋਨ ਫਲਾਈ ਕਰਨ ਦੇ ਨਾਲ ਕੀ ਨੁਕਸਾਨ ਹੈ ਕਿਸੇ ਦਾ?
ਇਹਨਾਂ ਦੀ ਡਿਊਟੀ ਅੱਠ ਘੰਟੇ ਕਿ ਚੌਵੀ ਘੰਟੇ ਇਹਨਾਂ ਦੇ?
ਨਹੀਂ, ਮੈਨੂੰ ਮੈਨੂੰ ਇਹ ਦੱਸੋ, ਸਾਡੀ ਚੌਵੀ ਘੰਟੇ ਹੈ।
ਸਾਨੂੰ ਪਹਿਲਾਂ ਤੁਸੀਂ ਜਵਾਬ, ਮੇਰੀ ਗੱਲ ਦਾ, ਇਹਨਾਂ ਦੀ ਡਿਊਟੀ ਚਾਰ ਅੱਠ ਘੰਟੇ, ਚੌਵੀ ਘੰਟੇ ਹੈ, ਚੌਵੀ ਘੰਟੇ ਤਨਖਾਹ ਦਿੰਦੇ ਇਹਨਾਂ ਨੂੰ?
ਅਸੀਂ ਅਸੀਂ ਕਾਨੂੰਨ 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 ਲਾਗੂ ਕਰਨ ਦੀ ਜਿੰਨੀ ਤਨਖਾਹ ਮਿਲਦੀ ਨਹੀਂ ਪ੍ਰਧਾਨ ਸਾਹਿਬ, ਸਾਡੀ ਡਿਊਟੀ ਤਾਂ ਚੌਵੀ ਘੰਟੇ ਪ੍ਰਧਾਨ ਸਾਹਿਬ, ਅਸੀਂ ਕਾਨੂੰਨ ਲਾਗੂ ਕਰਨਾ।
ਸੌਣ ਕਿਹੜੇ ਵੇਲੇ ਆ ਇਹਨਾਂ ਦੇ? ਇਹਨਾਂ ਦੇ ਸੌਂਦੇ ਕਿਹੜੇ ਵੇਲੇ ਆ ਇਹ, ਜੇ ਚੌਵੀ ਘੰਟੇ ਡਿਊਟੀ?
ਕੱਲ ਨੂੰ ਕੋਈ ਹੋਰ ਧਾਕੜ ਜੰਮ ਪਿਆ, ਫਿਰ ਕੀ ਕਰਾਂਗੇ ਆਪਾਂ?
ਤੁਸੀਂ ਕਾਨੂੰਨ ਲਾਗੂ ਕਰੋ, ਆਓ ਵੀ ਚੱਲੀਏ, ਤੁਸੀਂ ਕਾਨੂੰਨ ਲਾਗੂ ਕਰੋ।
ਆ ਜਾਓ ਭਾਈ।